ਸੰਦੀਪ,
ਹਾਂਜੀ ਡੈਡੀ ਜੀ।
ਤੇਰੀ ਮਾਂ ਕਿੱਥੇ ਆ?
ਉਹ ਤਾਂ ਉੱਪਰ ਗਏ ਹੈਗੇ।
ਹੈਪੀ ਆ ਸੀ?
ਹਾਂਜੀ।
ਕਿੱਥੇ ਆ ਹੁਣ ਉਹ?
ਡੈਡੀ ਉਹ ਤੇ ਚਲ ਗਿਆ ਵਾ, ਨਾਲੇ ਮੰਮੀ ਕੋਲੋਂ ਨਾ 5000 ਰੁਪਈਆ ਲੈ ਕੇ ਗਿਆ ਵਾ।
ਇਹਦਾ ਬਹਿਜੇ ਬੇੜਾ, ਕਿੱਥੇ ਗਈ ਹੁਣ ਉਹ?
ਉੱਪਰ ਗਏ ਆ।
ਉੱਪਰ ਗਈ ਆ।
ਲਓ ਮੰਮੀ ਆ ਹੀ ਗਏ ਆ, ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਣੀ ਆ।
ਕੀ ਹੋ ਗਿਆ? ਕਾਹਦਾ ਰੌਲਾ ਪਾਇਆ ਇੰਨਾ?
ਹਾਂ, ਦੇਤੀ ਉਹ ਗਰਾਈ।
ਕਿਹਨੂੰ ਦੇਤੀ ਗਰਾਈ?
ਉਹ ਜਿਹੜਾ 5000 ਦਿੱਤਾ ਸੀ ਉਹਨੂੰ।
100 ਰੁਪਇਆ ਦਿੱਤਾ ਸੀ ਉਹਨੂੰ ਸ਼ਗਨ ਦੇ ਤੌਰ ਤੇ।
ਆ ਮੈਂ ਛਡਾਈ ਨਹੀਂ ਆ, ਮੈਨੂੰ ਨਾ ਸਮਝਾ।
ਆਹੋ ਦਿੱਤੇ ਆ, ਤੂੰ ਲਾ ਲਾ ਜ਼ੋਰ, ਕੀ ਕਰੇਂਗਾ ਤੂੰ? ਤੂੰ ਨਹੀਂ ਦਿੰਦਾ ਕਿਸੇ ਨੂੰ ਪੈਸੇ।
ਉਹ ਮੇਰੀਆਂ ਵੀ ਧੀਆਂ ਪੁੱਤ ਨੇ, ਉਹਨੂੰ ਕਾਲਜ ਘੱਲਿਆ, ਉਹਦੀਆਂ ਫੀਸਾਂ ਦਿੰਦਾ ਵਾਂ। ਮੇਰੀ ਨੂੰਹ ਵਾ, ਸਾਰਾ ਘਰ ਮੇਰੇ ਸਿਰ ਤੇ ਆ।
ਤੂੰ ਖੂਹ ਚੋਂ ਪੈਸੇ ਕੱਢ ਕੇ ਲਿਆਂਦੇ ਆ? ਮੇਰੇ ਪੁੱਤਾਂ ਦੀ ਕਮਾਈ ਆ, ਮੈਂ ਦਿੱਤੇ ਆ। ਤੇਰਾ ਢਿੱਡ ਦੁਖਦਾ ਆ?
ਮੇਰੀ ਗੱਲ ਸੁਣ ਲੈ, ਪਹਿਲਾਂ ਸਰ ਜਾਂਦਾ ਸੀ, ਤੈਨੂੰ ਵੀ ਪਤਾ ਵੀ ਹੁਣ ਨਹੀਂ ਸਰਨਾ। ਹੁਣ ਘਰ ਚ ਨੂੰਹ ਆ ਗਈ ਆ, ਤੂੰ ਸਾਰਾ ਕੁਝ ਆਪਣੇ ਭਤੀਜਿਆਂ ਨੂੰ ਖਵਾਈ ਜਾਂਦੀ ਆ।
ਅੱਛਾ, ਹੁਣ ਮੈਨੂੰ ਸਮਝ ਆਈ ਆ। ਅੱਗੇ ਤਾਂ ਤੂੰ ਮੈਨੂੰ ਕਦੀ ਰੋਕਿਆ ਨਹੀਂ। ਮੈਨੂੰ ਪਤਾ ਲੱਗ ਗਿਆ ਕਿੰਨੇ ਤੇਰੇ ਕੰਨ ਭਰੇ ਆ। ਮੈਂ ਕਰਦੀ ਆ ਨਾ ਗੱਲ ਜਿਹਨੇ ਤੈਨੂੰ ਪੱਟੀ ਪੜਾਈ ਆ। ਗੱਲ ਸੁਣਨੀ ਮੇਰੀ?
ਮੰਮੀ।
ਹੁਣ ਪਤਾ ਲੱਗਾ ਨਾ, ਅੱਜ ਤੋਂ ਬਾਅਦ ਮੇਰੀ ਗੱਲ 'ਚ ਦਖਲ ਅੰਦਾਜ਼ੀ ਨਾ ਕਰੀ, ਤੈਨੂੰ ਮੈਂ ਦੱਸਤਾ ਈ ਓ।
ਉਹ ਕਿਉਂ ਕੁੜੀ ਨਾਲ ਲੜਦੀ ਆ? ਉਹਨੇ ਤੇਰਾ ਕੀ ਵਿਗਾੜਿਆ ਵਾ?
ਡੈਡੀ, ਮੈਂ ਤੁਹਾਨੂੰ ਕੁਝ ਕਿਹਾ ਵਾ?
ਇਹਨੇ ਵਿਚਾਰੀ ਨੇ ਕੀ ਕੀਤਾ? ਤੂੰ ਇਹਦੇ ਨਾਲ ਕਿਉਂ ਲੜਦੀ ਆ?
ਮੈਨੂੰ ਚੰਗੀ ਤਰ੍ਹਾਂ ਪਤਾ ਇਹਨੇ ਤੇਰੇ ਕੰਨ ਭਰੇ ਆ ਵੀ ਹੈਪੀ ਪੈਸੇ ਲੈ ਕੇ ਗਿਆ ਆ।
ਇਹਨੇ ਵਿਚਾਰੀ ਨੇ ਮੈਨੂੰ ਕੀ ਕਹਿਣਾ ਵਾ? ਮੈਂ ਜਾਣਦਾ ਨਹੀਂ ਉਹਨਾਂ ਨੂੰ? ਪਿਛਲੇ 20 ਸਾਲਾਂ ਦਾ ਤਜਰਬਾ ਮੇਰਾ। ਉਹ ਜਦੋਂ ਵੀ ਆਉਂਦੇ ਪੈਸੇ ਲੈਣ ਹੀ ਆਉਂਦੇ ਆ। ਨੰਗ ਤੇਰੇ ਪੇਕੇ।
ਜ਼ਬਾਨ ਸੰਭਾਲ ਕੇ ਗੱਲ ਕਰ, ਮੇਰੇ ਪੇਕਿਆਂ ਨੂੰ ਤਾਂ ਤੂੰ ਵੇਖ ਕੇ ਵੀ ਨਹੀਂ ਜਰਦਾ।
ਆ ਯਾਰਾ ਕਿੱਦਾਂ, ਜਦੋਂ ਵੀ ਆਉਂਦੇ ਆ ਕੁਛ ਲੈ ਕੇ ਜਾਂਦੇ ਆ, ਕਦੀ ਕੁਛ ਦੇ ਕੇ ਗਏ ਆ?
ਅੱਛਾ, ਮੇਰੀ ਤਾਂ ਲੋਹੜੀ ਦੀਵਾਲੀ ਹਜੇ ਤੱਕ ਆਉਂਦੀ ਆ, ਬੁੱਢੇ ਬਾਰੇ ਵੀ।
ਉਹ ਪਤਾ ਮੈਨੂੰ ਜਿੰਨੀਆਂ ਕੁ ਲੋਹੜੀਆਂ ਦੀਵਾਲੀਆਂ ਦਿੰਦੇ ਆ। ਉਹ 50 ਦਾ ਡੱਬਾ ਲਿਆ ਕੇ 5000 ਲੈ ਜਾਂਦੇ ਆ।
ਹੁਣ ਨਾ ਤੂੰ ਕੁਛ ਜ਼ਿਆਦਾ ਹੀ ਬੋਲਣ ਡਿਆ। ਇਹ ਤੋਂ ਪਹਿਲੇ ਮੈਨੂੰ ਗੁੱਸਾ ਚੜ ਜੇ, ਜਾ ਕੇ ਤੇ ਮੋਟਰ ਤੇ ਬਹਿ ਜਾ, ਤੂੰ ਉੱਥੇ ਹੀ ਚੰਗਾ ਆ।
ਉਹ ਕਿਉਂ ਜਾਵਾਂ ਮੈਂ ਮੋਟਰ ਤੇ? ਇਹ ਮੇਰਾ ਘਰ ਆ, ਮੈਂ ਜਦੋਂ ਮਰਜ਼ੀ ਆਵਾਂ, ਜਦੋਂ ਮਰਜ਼ੀ ਜਾਵਾਂ।
ਮੇਰੀ ਦਾਦੀ ਸਹੀ ਕਹਿੰਦੀ ਹੁੰਦੀ ਸੀ ਕਿ ਜੇ ਜਨਾਨੀ ਪਿੱਛੇ ਵੱਲ ਧਿਆਨ ਰੱਖੇ ਨਾ ਤੇ ਸਾਰਾ ਘਰ ਹੀ ਪੱਟ ਕੇ ਰੱਖ ਦਿੰਦੀ ਆ। ਮੇਰੀ ਸੱਸ ਤਾਂ ਬਸ ਪੇਕਿਆਂ ਵੱਲ ਹੀ ਧਿਆਨ ਰੱਖਦੀ ਆ, ਤਾਂ ਹੀ ਤਾਂ ਇਹਨਾਂ ਤਰੱਕੀ ਨਹੀਂ ਕੀਤੀ। ਨਹੀਂ ਤਾਂ ਜਿੰਨੀ ਇਹਨਾਂ ਦੀ ਜ਼ਮੀਨ ਆ, ਲੋਕ ਤਾਂ ਕਈ ਕੁਝ ਬਣਾ ਲੈਂਦੇ ਆ। ਚਾਚੇ ਹੋਣਾਂ ਵਾਲੀ ਵੇਖ ਲਾ ਹਾਂ, ਉਹਨਾਂ ਦੇ ਸਾਰੇ ਨਿਆਣੇ ਸੈੱਟ ਵਾ ਤੇ ਇਹ ਅਜੇ ਤੱਕ ਖੇਤਾਂ 'ਚ ਹੀ ਧੱਕੇ ਖਾਂਦੇ ਫਿਰਦੇ ਆ। ਚੱਲ ਮਨਾ, ਛੱਡ ਇਹਨਾਂ ਗੱਲਾਂ ਨੂੰ, ਆਪਾਂ ਕੀ ਲੈਣਾ, ਕੰਮ ਕਾਰ ਵੇਖੀਏ ਕੋਈ।
ਡੈਡੀ, ਕੀ ਗੱਲ, ਇੱਥੇ ਬੈਠਾ ਅਖਬਾਰ ਹੀ ਪੜ੍ਹੀ ਜਾਂਦਾ ਵਾ? ਮੇਰੀ ਗੱਲ ਸੁਣ, ਮੈਂ ਨਾ ਆਪਣੇ ਯਾਰਾਂ ਦੋਸਤਾਂ ਨਾਲ ਘੁੰਮਣ ਜਾਣਾ ਵਾ ਤੇ ਮੈਨੂੰ 1000 ਰੁਪਇਆ ਦੇ।
ਹੂੰ। ਉਹ ਪੁੱਤ, ਮੇਰੇ ਕੋਲ ਕਿੱਥੋਂ ਪੈਸੇ? ਆਪਣੀ ਮਾਂ ਕੋਲ ਲੈ ਜਾ ਕੇ। ਪੈਸਾ ਤਾਂ ਮੇਰੇ ਕੋਲ ਰਹਿਣ ਨਹੀਂ ਦਿੰਦੀ ਉਹ ਕੋਈ।
ਜਦੋਂ ਵੇਖਿਆ ਤੂੰ ਮਾਂ ਦਾ ਨਾਂ ਲਾ ਦੇਣਾ ਕਿ ਮਾਂ ਕੋਲ ਪੈਸੇ ਲੈ ਲਾ। ਤੂੰ ਨਹੀਂ ਕੁਝ ਰੱਖ ਸਕਦਾ ਆਪਣੇ ਕੋਲ?
ਹੁਣ ਤੂੰ ਮੈਨੂੰ ਬਹੁਤੀਆਂ ਮੱਤਾਂ ਨਾ ਦੇ, ਜਾ ਉਹਦੇ ਕੋਲ ਲੈ ਲੈ ਜਾ ਕੇ।
ਮੰਮੀ, ਓ ਮੰਮੀ, 1000 ਕੁ ਰੁਪਈਆ ਦੇ ਹਾਂ।
ਹਾਂ। ਵੇ ਤੂੰ ਪੈਸੇ ਕੀ ਕਰਨੇ ਆ?
ਉਹ ਮੈਂ ਨਾ ਘੁੰਮਣ ਜਾਣਾ ਵਾ, ਮਸਾਂ ਮਸਾਂ ਤੇ ਛੁੱਟੀਆਂ ਪਈਆਂ ਵਾ, ਮੈਂ ਕਿਹਾ ਚੱਲ ਨਵੇਂ ਸਾਲ ਤੇ ਘੁੰਮ ਹੀ ਆਉਂਦੇ ਆ।
ਵੇ ਇੱਕ ਤਾਂ ਤੇਰੇ ਖਰਚੇ ਨਹੀਂ ਸੂਤ ਆਉਂਦੇ, ਕਦੀ ਇਹਦੇ ਲਈ ਪੈਸੇ ਦੇ ਦੇ, ਕਦੀ ਉਹਦੇ ਲਈ ਦੇ ਦੇ। ਦਿੰਨੀ ਆ।
ਪੁੱਤ, ਕੀ ਕਰਨ ਲੱਗੀ ਆ?
ਚਾਹ ਲੱਗੀ ਬਣਾਉਣ ਡੈਡੀ ਜੀ।
ਚੱਲ ਇੱਕ ਕੱਪ ਮੇਰੇ ਲਈ ਵੀ ਬਣਾ ਲਈ।
ਠੀਕ ਹੈ।
ਪੁੱਤ, ਇੱਕ ਗੱਲ ਕਵਾਂ?
ਹਾਂਜੀ ਡੈਡੀ।
ਜੇ ਤੇਰੀ ਮਾਂ ਤੇਰੇ ਨਾਲ ਲੜਦੀ ਹੁੰਦੀ ਆ ਨਾ, ਅੱਗੋਂ ਤੂੰ ਵੀ ਜਵਾਬ ਦਿਆ ਕਰ। ਏਦਾਂ ਤੈਨੂੰ ਉਹਨੇ ਵਸਣ ਨਹੀਂ ਦੇਣਾ।
ਡੈਡੀ ਜੀ, ਜਵਾਬ ਦਿੰਦੀ ਨਾ ਮੈਂ ਚੰਗੀ ਨਹੀਂ ਲੱਗਦੀ, ਮੰਮੀ ਮੇਰੇ ਤੋਂ ਵੱਡੇ ਨੇ।
ਪੁੱਤ, ਜੇ ਏਦਾਂ ਚੁੱਪ ਰਹੀ ਨਾ, ਉਹਨੇ ਤੈਨੂੰ ਜੀਣ ਨਹੀਂ ਦੇਣਾ। ਉਹਦਾ ਮੈਨੂੰ ਪਤਾ ਵਾ, ਤੈਨੂੰ ਨਹੀਂ ਉਹਦਾ ਪਤਾ। ਅੱਗੋਂ ਜਵਾਬ ਦੇਂਗੀ ਤੇ ਗੱਲ ਬਣਨੀ ਓ।
ਨਹੀਂ ਨਹੀਂ ਡੈਡੀ ਜੀ, ਮੰਮੀ ਕਿਹੜਾ ਮੇਰੇ ਤੇ ਹੱਥ ਚੁੱਕਦੇ ਆ, ਬਸ ਬੋਲਦੇ ਹੀ ਆ ਨਾ, ਕੋਈ ਗੱਲ ਨਹੀਂ। ਨਾਲੇ ਜੇ ਮੈਂ ਵੀ ਉਹਨਾਂ ਨੂੰ ਅੱਗੋਂ ਜਵਾਬ ਦੇਵਾਂ ਨਾ ਤੇ ਘਰ 'ਚ ਕਲੇਸ਼ ਹੋਰ ਵਧਣਾ ਵਾ, ਘਟਣਾ ਨਹੀਂ ਹੈਗਾ। ਉਹ ਕਹਿੰਦੇ ਆ ਨਾ ਕਿ ਇੱਕ ਚੁੱਪ ਤੇ ਸੌ ਸੁੱਖ। ਕੋਈ ਗੱਲ ਨਹੀਂ, ਆਪੇ ਬਦਲ ਜਾਣਗੇ ਮੰਮੀ।
ਅੱਜ ਤੱਕ ਤੇ ਉਹ ਬਦਲੀ ਨਹੀਂ ਆ। ਮੈਂ ਤੇ ਤੈਨੂੰ ਸਮਝਾਉਣ ਹੀ ਆਇਆ, ਅੱਗੇ ਤੇਰੀ ਮਰਜ਼ੀ।
ਦਰਵਾਜ਼ਾ ਕਾਹਲੀ ਬੰਦ ਕਰਤਾ ਤੁਸੀਂ? ਇਹ ਕੀ ਹੈ?
ਸੂਟ ਲੈ ਕੇ ਆਇਆ ਤੇਰੇ ਵਾਸਤੇ।
ਸੂਟ ਦਿਖਾਓ। ਸੂਟ ਤਾਂ ਬੜਾ ਸੋਹਣਾ ਵਾ, ਤੇ ਪਰ ਲੁਕਾ ਕੇ ਕਿਉਂ ਲਿਆਂਦਾ ਏਦਾਂ?
ਤੇ ਯਾਰ ਤੈਨੂੰ ਨਹੀਂ ਪਤਾ, ਜੇ ਮੰਮੀ ਦੇ ਸਾਹਮਣੇ ਦੇ ਦਿੰਦਾ ਨਾ ਤੇ ਮੰਮੀ ਨੇ ਨੇਰੀ ਲਿਆ ਦੇਣੀ ਸੀਗੀ ਕਿ ਮੇਰੇ ਤੋਂ ਪੁੱਛੇ ਤੋਂ ਬਿਨਾਂ ਤੂੰ ਸੂਟ ਕਿੱਦਾਂ ਲਿਆ ਕੇ ਦੇਤਾ ਉਹਨੂੰ।
ਪਰ ਤਜਿੰਦਰ, ਚੋਰੀ ਚੋਰੀ ਲਿਆਉਣਾ ਤੇ ਨਹੀਂ ਨਾ ਚੰਗੀ ਗੱਲ। ਤੁਸੀਂ ਮੰਮੀ ਨੂੰ ਦੱਸ ਦਿਓ। ਹਾਂ।
ਯਾਰ ਕੋਈ ਗੱਲ ਨਹੀਂ, ਹੁਣ ਤੈਨੂੰ ਪਸੰਦ ਆ ਗਿਆ ਨਾ?
ਹਾਂਜੀ, ਸੂਟ ਤਾਂ ਬੜਾ ਸੋਹਣਾ ਵਾ, ਤੇ ਪਰ ਨਾ ਜਦੋਂ ਮੈਂ ਹੁਣ ਸਵਾਵਾਂਗੀ ਤੇ ਪਾਵਾਂਗੀ, ਫਿਰ ਮੰਮੀ ਨੇ ਪੁੱਛਿਆ, ਫਿਰ ਕੀ ਕਹਿਣਾ ਆਪਾਂ?
ਆਹੋ ਯਾਰ, ਇਹ ਤੇ ਮੈਂ ਸੋਚਿਆ ਹੀ ਨਹੀਂ। ਮੰਮੀ ਨੂੰ ਫਿਰ ਵੀ ਪਤਾ ਲੱਗ ਹੀ ਜਾਣਾ।
ਮੈਂ ਕਹਿੰਦੀ ਤੁਸੀਂ ਹੁਣੇ ਦੱਸ ਦਿਓ ਮੰਮੀ ਨੂੰ।
ਨਹੀਂ ਨਹੀਂ, ਦੱਸਣਾ ਨਹੀਂ ਹੁਣ ਤੇ ਮੈਂ ਲੈ ਆਂਦਾ, ਹੁਣ ਹੋਰ ਜ਼ਿਆਦਾ ਪੰਗਾ ਪੈ ਜਾਣਾ ਹੈ। ਤੂੰ ਇਦਾਂ ਕਰੀ, ਤੂੰ ਨਾ ਇਹ ਸੂਟ ਸੰਭਾਲ ਕੇ ਰੱਖ ਲੈ ਇਦਾਂ ਹੀ, ਤੇ ਜਦੋਂ ਕਿਤੇ ਪੇਕੇ ਜਾਏਂਗੀ ਨਾ ਨਾਲੇ ਲੈ ਜੀ, ਤੇ ਉਥੋਂ ਫੇਰ ਨਾਲੇ ਲੈ ਆਈ ਵਾਪਸ ਉਦਾਂ ਦਾ ਉਦਾਂ ਹੀ। ਤੇ ਮੰਮੀ ਨੂੰ ਕਹਿ ਦਾਂਗੇ ਤੇਰੇ ਪੇਕਿਆਂ ਤੋਂ ਮਿਲਿਆ ਵਾ।
ਠੀਕ ਹੈ। ਚਲੋ ਠੀਕ ਹੈ, ਮੈਂ ਇੱਦਾਂ ਹੀ ਕਰਦੀ ਹਾਂ।
ਹਾਂ ਹਾਂ, ਚੱਲ ਠੀਕ ਹੈ, ਸੰਭਾਲ ਕੇ ਰੱਖ ਲੈ ਤੇ ਮੈਂ ਉਹਨਾਂ ਮਾੜਾ ਜਿਹਾ ਕੰਮ ਚੱਲਿਆ।
ਮੈਂ ਇਹਨੂੰ ਸਾਂਭ ਲਾਂ ਹੁਣ ਸੂਟ ਨੂੰ। ਠੀਕ ਹੈ। ਸਤਿ ਸ਼੍ਰੀ ਅਕਾਲ ਮੰਮੀ ਜੀ, ਕੀ ਹਾਲ ਜੇ? ਮੈਂ ਵੀ ਵਧੀਆ। ਹੋਰ ਕੀ ਕਰਦੇ? ਅੱਛਾ, ਤੇ ਮੈਂ ਨਾ ਕਿਸੇ ਦਿਨ ਪਿੰਡ ਆਉਣਾ ਤੁਹਾਡੇ ਕੋਲ। ਮੈਨੂੰ ਨਾ ਤਜਿੰਦਰ ਨੇ ਇੱਕ ਸੂਟ ਦਿੱਤਾ ਵਾ, ਤੇ ਉਹ ਮੈਂ ਪਿੰਡ ਲੈ ਕੇ ਆਉਣਾ, ਤੇ ਫਿਰ ਪਿੰਡੋਂ ਨਾ ਇੱਥੇ ਵਾਪਸ ਲੈ ਆਉਣਾ ਬਿਨਾਂ ਸਵਾਏ। ਹਾਂਜੀ, ਹੋਰ ਚਲੋ ਠੀਕ, ਮੈਂ ਬਾਅਦ 'ਚ ਕਰੂੰ ਗੱਲ।
ਅੱਛਾ, ਸਾਡੇ ਪੈਸਿਆਂ ਦਾ ਸੂਟ ਲੈ ਕੇ ਜਾਣਾ ਤੇ ਫੇਰ ਇੱਥੇ ਲੈ ਕੇ ਆਉਣਾ ਤੇ ਨੰਬਰ ਉਹਨਾਂ ਦੇ ਬਣਾਉਣੇ। ਤੂੰ ਬੜੀ ਸਿਆਣੀ ਆ ਮੀਸਣੀਏ ਜੀਏ, ਮੈਂ ਤਾਂ ਤੈਨੂੰ ਬੜੀ ਸਿਆਣੀ ਸਮਝਦੀ ਸੀ, ਤੂੰ ਤੇ ਮੀਸਣੀ ਬੜੀ ਨਿਕਲੀ। ਅੱਛਾ, ਜਾਣਾ ਹੈ ਨਾ ਤੂੰ ਪੇਕੇ, ਕਰ ਬੈਗ ਆਪਣਾ ਪੈਕ, ਚੱਲ ਤੈਨੂੰ ਕੱਢਾਂ ਪੇਕੇ। ਬੜਾ ਸ਼ੌਂਕ ਹੈ ਨਾ ਤੈਨੂੰ ਪੇਕੇ ਜਾਣ ਦਾ।
ਮੰਮੀ, ਮੇਰੀ ਗੱਲ ਤਾਂ ਸੁਣੋ।
ਚੱਲ ਚੱਲ ਹਾਂ, ਤੈਨੂੰ ਕੱਢਾਂ ਪੇਕੇ।
ਮੰਮੀ, ਮੇਰੀ ਗੱਲ ਤਾਂ ਸੁਣੋ। ਮੰਮੀ, ਮੇਰੇ ਕਹਿਣ ਦਾ ਮਤਲਬ ਉਹ ਨਹੀਂ ਹੈਗਾ।
ਤੈਨੂੰ ਮਤਲਬ ਤੇ ਮੈਂ ਦੱਸਦੀ ਆ, ਚੱਲ ਚੱਲ ਚੱਲ।
ਮੰਮੀ ਵੇਖ ਲਓ, ਪਲੀਜ਼ ਮੇਰੀ ਗੱਲ ਸੁਣ ਲਓ।
ਚੱਲ ਤੂੰ ਚੱਲ ਪੇਕੇ ਤੈਨੂੰ ਮੈਂ ਕੱਢਾਂ, ਚੱਲ
ਮੰਮੀ ਵੇਖ ਲਓ, ਏਦਾਂ ਨਾ ਕਰੋ। ਮੰਮੀ, ਮੇਰੀ ਗੱਲ ਤਾਂ ਸੁਣੋ।
ਚੱਲ ਚੱਲ।
ਇਹ ਕੀ ਹੋਣ ਡਿਆ ਵਾ? ਕਿਉਂ ਦੁਖੀ ਕਰਦੀ ਇਹਨੂੰ?
ਦੁਖੀ ਕਰਾਂ ਨਾ ਇਹਨੂੰ, ਇਹਦੀ ਅੱਜ ਕਰਤੂਤ ਸੁਣੋ। ਸੂਟ ਇੱਥੋਂ ਖੜਨਾ ਆ ਤੇ ਸ਼ੋਅ ਪੇਕਿਆਂ ਦਾ ਕਰਨਾ ਆ ਵੀ ਪੇਕਿਆਂ ਨੇ ਦਿੱਤਾ ਆ। ਪਤਾ ਨਹੀਂ ਇਹਨੇ ਕਿੱਦਾਂ ਮੇਰੇ ਪੈਸੇ ਕੱਢੇ ਆ ਕਿ ਤਜਿੰਦਰ ਦੇ ਪੈਸੇ ਕੱਢ ਕੱਢ ਕੇ ਨਾ ਸੂਟ ਲਿਆਂਦਾ ਆ।
ਕਿਉਂ ਸੰਦੀਪ, ਤੇਰੀ ਮੰਮੀ ਸਹੀ ਕਹਿੰਦੀ ਆ?
ਨਹੀਂ ਡੈਡੀ ਜੀ, ਮੈਂ ਇਦਾਂ ਨਹੀਂ ਕੁਝ ਵੀ ਕਰ ਸਕਦੀ।
ਅੱਛਾ, ਤੇ ਮੈਂ ਝੂਠ ਬੋਲਦੀ ਆ? ਅਸੀਂ ਨਹੀਂ ਤੈਨੂੰ ਰੱਖਣਾ, ਨਿਕਲ ਇੱਥੋਂ, ਚੱਲ ਆਪਣੇ ਪੇਕੇ ਜਾ ਕੇ ਰਹਿ।
ਨਹੀਂ ਮੰਮੀ, ਮੈਂ ਕਿਸੇ ਦੇ ਪੈਸੇ ਨਹੀਂ ਕੱਢੇ ਹੈਗੇ, ਤੁਸੀਂ ਗੱਲ ਤਾਂ ਸੁਣ ਲਓ ਮੇਰੀ।
ਅਸੀਂ ਨਹੀਂ ਤੇਰੀ ਕੋਈ ਵੀ ਗੱਲ ਸੁਣਨੀ, ਤੂੰ ਨਿਕਲ ਪੇਕੇ ਚੱਲ।
ਉਹ ਸੁਣ ਤੇ ਲੈ ਵਿਚਾਰੀ ਦੀ, ਕੀ ਕਹਿਣਾ ਚਾਹੁੰਦੀ ਹੋ ਤੂੰ?
ਮੰਮੀ, ਮੇਰੀ ਗੱਲ ਤਾਂ।
ਇਹਨੇ ਕੀ ਕਹਿਣਾ ਆ? ਝੂਠ ਹੀ ਬੋਲਣਾ ਇਹਨੇ, ਹੋਰ ਕੀ ਕਹਿਣਾ।
ਤੂੰ ਵੱਡੀ ਸੱਚੀ, ਤੂੰ ਪਹਿਲਾਂ ਆਪਣੀ ਸੱਸ ਨੂੰ ਨਹੀਂ ਟਿਕਣ ਦਿੱਤਾ ਤੇ ਹੁਣ ਆਹ ਗਰੀਬਣੀ ਨੂੰ।
ਤੂੰ ਚੁੱਪ ਕਰ ਚੰਗਾ, ਇਹਨੂੰ ਮੈਂ ਇੱਥੇ ਰਹਿਣ ਨਹੀਂ ਦੇਣਾ, ਕੱਢਣਾ ਇਹਨੂੰ ਮੈਂ।
ਮੰਮੀ।
ਮੰਮੀ, ਕੀ ਗੱਲ ਹੋ ਗਈ ਆ?
ਇਹਦੀ ਕਰਤੂਤ ਸੁਣ ਲੈ ਅੱਜ। ਸੂਟ ਇੱਥੋਂ ਸਾਡੇ ਪੈਸਿਆਂ ਦਾ ਲੈ ਲੈ ਕੇ ਤੇ ਇਹ ਨਾ ਨਾ ਆਪਣੇ ਨੰਬਰ ਬਣਾਉਂਦੀ ਪੇਕਿਆਂ ਦੇ, ਵੀ ਪੇਕੇ ਚੀਜ਼ਾਂ ਦਿੰਦੇ ਆ।
ਕੀ ਕੀਤਾ ਇਹਨੇ? ਸੂਟ ਤੇ ਮੰਮੀ ਉਹਨੂੰ ਮੈਂ ਲਿਆ ਕੇ ਦਿੱਤਾ ਸੀਗਾ। ਹੁਣੇ ਮੈਂ ਆਇਆ ਸੀ ਨਾ ਬਾਹਰੋਂ, ਤੇ ਸੂਟ ਮੈਂ ਲਿਆਂਦਾ ਸੀਗਾ।
ਨਹੀਂ, ਸੂਟ ਤੇ ਮੈਂ ਤੇਰੇ ਹੱਥ 'ਚ ਵੇਖਿਆ ਨਹੀਂ, ਤੂੰ ਇਹਨੂੰ ਕਿੱਥੋਂ ਸੂਟ ਲਿਆ ਦਿੱਤਾ ਆ?
ਮੰਮੀ, ਸੂਟ ਤੂੰ ਕਿੱਥੋਂ ਵੇਖਣਾ ਸੀਗਾ? ਮੈਂ ਸੂਟ ਜੈਕਟ ਵਿੱਚ ਪਾਇਆ ਸੀਗਾ।
ਅੱਛਾ, ਲੁਕਾ ਲੁਕਾ ਚੀਜ਼ਾਂ ਲਿਆ ਕੇ ਦਿੰਨਾ ਤੂੰ ਇਹਨੂੰ।
ਤੇ ਲੁਕਾ ਕੇ ਨਹੀਂ ਲਿਆ ਕੇ ਜਾਣੀ ਤੇ ਹੋਰ ਕਿੱਦਾਂ ਲਿਆ ਕੇ ਜਾਵਾਂ ਫਿਰ? ਜੇ ਤੈਨੂੰ ਕਿਤੇ ਪਤਾ ਲੱਗ ਜਾਂਦਾ ਨਾ ਮੈਂ ਉਹਦੇ ਵਾਸਤੇ ਸੂਟ ਲਿਆਂਦਾ ਵਾ, ਤੇ ਤੂੰ ਜਾਣ ਦੇਣਾ ਸੀ ਸੂਟ ਅੰਦਰ? ਮੰਮੀ, 3 ਮਹੀਨੇ ਹੋ ਗਏ ਉਹਦੇ ਵਿਆਹ ਨੂੰ, ਅੱਜ ਤੱਕ ਉਹਨੇ ਸੂਟ ਲਿਆ? ਕਿੰਨੀ ਵਾਰੀ ਤੈਨੂੰ ਕਿਹਾ ਵੀ ਸੂਟ ਲੈਣਾ, ਸੂਟ ਲੈਣਾ, ਹਰ ਵਾਰੀ ਤੂੰ ਨਾ ਕਰ ਦਿੰਨੀ ਆ। ਉਹਦੇ ਵੀ ਤੇ ਕੋਈ ਚਾਰ ਰੀਝਾਂ ਆ।
ਉਹ ਜੇ ਤੂੰ ਚੰਗੀ ਹੁੰਦੀ ਨਾ, ਸਾਰੇ ਕੰਮ ਤੇਰੇ ਕੋਲ ਪੁੱਛ ਕੇ ਹੋਣੇ ਸੀ। ਆ ਧੌਣ ਚੋਂ ਨਾ ਹੰਕਾਰ ਵਾਲਾ ਕਿੱਲਾ ਕੱਢ ਦੇ। ਮੈਨੂੰ ਵੀ ਪਤਾ ਵਾ ਕੁੜੀ ਨੇ ਤੇਰੇ ਕੋਲ ਕਿੰਨੀ ਵਾਰੀ ਸੂਟ ਮੰਗਿਆ, ਪਰ ਹਰ ਵਾਰੀ ਤੂੰ ਉਹਨੂੰ ਨਾ ਕਰ ਦਿੰਦੀ, ਮੇਰੇ ਕੋਲ ਪੈਸੇ ਹੈ ਨਹੀਂ, ਮੇਰੇ ਕੋਲ ਪੈਸੇ ਹੈ ਨਹੀਂ। ਉਹ ਦਿਨ ਤੇਰਾ ਭਤੀਜਾ ਆਇਆ, ਤੂੰ ਝੱਟ ਹੀ 5000 ਉਹਨੂੰ ਦੇ ਦਿੱਤਾ। ਉਹ ਦਿਨ ਕਿੱਥੋਂ ਪੈਸੇ ਆਏ ਸੀ ਤੇਰੇ ਕੋਲ?
ਮੰਮੀ, ਜੇ ਸਾਨੂੰ ਤਾਂ ਉਦਾਂ ਹੀ ਕੰਮ ਕਰਨ ਦਵੇਂ ਪੁੱਛ ਕੇ, ਤੇ ਸਾਨੂੰ ਚੋਰੀ ਚੋਰੀ ਕੰਮ ਕਰਨ ਦੀ ਕੀ ਲੋੜ ਆ?
ਗੱਲ ਤੇ ਤੁਹਾਡੀ ਬਿਲਕੁਲ ਸਹੀ ਆ ਵੀ ਇਹ ਵੀ ਨੂੰਹ ਮੇਰੀ ਧੀ ਆ, ਮੈਨੂੰ ਇਹਦੇ ਬਾਰੇ ਵੀ ਸੋਚਣਾ ਚਾਹੀਦਾ ਆ। ਪਰ ਮੈਂ ਤੇ ਨਾ ਆਪਣੀਆਂ ਹੀ ਮਰਜ਼ੀਆਂ ਬਸ ਕਰਦੀ ਰਹੀ। ਬੁਢਾਪੇ 'ਚ ਤੇ ਮੇਰੇ ਇੰਨੇ ਹੀ ਕੰਮ ਆਉਣਾ ਆ, ਹੋਰ ਕਿਸੇ ਨੇ ਥੋੜੀ।
ਉਹ ਚੱਲ ਸ਼ੁਕਰੀਆ ਰੱਬ ਦਾ, ਤੈਨੂੰ ਟਾਈਮ ਸਿਰ ਅਕਲ ਤੇ ਆ ਗਈ। ਹੁਣ ਨਾ ਘਰ 'ਚ ਸ਼ਾਂਤੀ ਰੱਖੀ। ਓਏ ਇਹੋ ਧੀਆਂ ਪੁੱਤ ਹੀ ਕੰਮ ਆਉਂਦੇ ਈ।
ਆਹੋ ਬਾਪੂ।